2023 ਦੇ ਵਿੱਚ ਰਾਜਸਥਾਨ ਦੀਆਂ ਜਦੋਂ ਵਿਧਾਨ ਸਭਾ ਚੋਣਾਂ ਅਨਾਉਂਸ ਹੋ ਗਈਆਂ, ਕੈਂਪੇਨ ਚੱਲ ਰਿਹਾ ਸੀਗਾ, 200 ਸੀਟਾਂ ਨੇ ਉੱਥੇ ਵਿਧਾਨ ਸਭਾ ਦੀਆਂ, ਤਾਂ ਸ਼੍ਰੀ ਕਰਨਪੁਰ ਸੀਟ ਤੋਂ ਕਾਂਗਰਸ ਦੇ ਜਿਹੜੇ ਕੈਂਡੀਡੇਟ ਸੀਗੇ ਗੁਰਮੀਤ ਸਿੰਘ ਕੂਨਰ, ਉਹਨਾਂ ਦਾ 19 ਨਵੰਬਰ ਨੂੰ ਦੇਹਾਂਤ ਹੋ ਗਿਆ ਸੀ। 25 ਨਵੰਬਰ ਨੂੰ ਇਹ ਇਲੈਕਸ਼ਨ ਹੋਣੇ ਸੀਗੇ। ਕਰੀਬ 6 ਦਿਨ ਪਹਿਲਾਂ ਉਹਨਾਂ ਦੀ ਕਿਸੇ ਬਿਮਾਰੀ ਦੇ ਚੱਲਦਿਆਂ ਉਹਨਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ। ਉਸ ਤੋਂ ਬਾਅਦ ਸ਼੍ਰੀ ਕਰਨਪੁਰ ਸੀਟ ਜਿਹੜੀ ਹੈ ਉਹਦੇ ਉੱਤੇ ਜਿਹੜੀ ਇਲੈਕਸ਼ਨ ਹੈ ਉਹਦੀ ਡੇਟ ਜਿਹੜੀ ਹੈ ਉਹ 5 ਜਨਵਰੀ 2024 ਰੱਖੀ ਗਈ ਤੇ ਰਿਜ਼ਲਟ ਜਿਹੜਾ ਉਹ 8 ਜਨਵਰੀ ਰੱਖਿਆ ਗਿਆ। ਹੁਣ ਇਹ ਸਭ ਦੇ ਵਿੱਚ ਜਦੋਂ 3 ਦਸੰਬਰ 2023 ਨੂੰ ਰਿਜ਼ਲਟ ਆਇਆ ਤਾਂ ਕਾਂਗਰਸ ਨੇ 115 ਸੀਟਾਂ ਦੇ ਉੱਤੇ ਜਿਹੜਾ ਉਹ ਹਾਰ ਦਾ ਸਾਹਮਣਾ ਕਰਨਾ ਪਿਆ। 115 ਸੀਟਾਂ ਦੇ ਉੱਤੇ BJP ਜਿਹੜੀ ਹੈ ਉਹ ਜਿੱਤ ਗਈ, ਸਰਕਾਰ ਉਹਨਾਂ ਨੇ ਆਪਣੀ ਬਣਾ ਲਈ। ਭਜਨ ਲਾਲ ਸ਼ਰਮਾ ਜਿਹੜੇ ਆ ਉਹ ਉੱਥੋਂ ਦੇ ਮੁੱਖ ਮੰਤਰੀ ਬਣ ਗਏ। ਹੁਣ ਕਰਨਪੁਰ ਸੀਟ ਜਿਹੜੀ ਹੈ ਜਿੱਥੇ ਅਜੇ ਇਲੈਕਸ਼ਨ ਹੋਣੇ ਸੀਗੇ, ਉੱਥੋਂ ਦੇ ਜਿਹੜੇ ਭਾਜਪਾ ਦੇ ਉਮੀਦਵਾਰ ਆ Surendra Pal Singh TT ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਇਲੈਕਸ਼ਨਸ ਤੋਂ ਪਹਿਲਾਂ ਹੀ ਭਾਜਪਾ ਨੇ ਆਪਣੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਲਿਆ। 30 ਦਸੰਬਰ ਵਾਲੇ ਦਿਨ ਜਦੋਂ ਭਜਨ ਲਾਲ ਸ਼ਰਮਾ ਜਿਹੜੇ ਇਸ ਵੇਲੇ ਮੁੱਖ ਮੰਤਰੀ ਨੇ ਰਾਜਸਥਾਨ ਦੇ, ਜਦੋਂ ਉਹਨਾਂ ਨੇ ਸਹੁੰ ਚੁੱਕੀ ਤਾਂ ਉਹਨਾਂ ਨੇ ਸੁਰਿੰਦਰਪਾਲ ਸਿੰਘ ਜਿਹੜੇ ਜਿਨ੍ਹਾਂ ਨੇ ਹਜੇ ਇਲੈਕਸ਼ਨ ਲੜਨਾ ਹੈ 5 ਜਨਵਰੀ ਨੂੰ ਸ਼੍ਰੀ ਕਰਨਪੁਰ ਸੀਟ ਤੋਂ, ਉਹਨਾਂ ਨੂੰ ਫੋਨ ਕਾਲ ਕਰਕੇ ਬੁਲਾ ਲਿਆ ਔਰ ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕਰ ਲਿਆ। ਹਾਲਾਂਕਿ ਕਨਸਟੀਟਿਊਸ਼ਨ ਦੇ ਵਿੱਚ, ਕਾਨੂੰਨ ਦੇ ਵਿੱਚ ਇਹ ਪ੍ਰਾਵਧਾਨ ਹੈਗਾ ਕਿ ਕੋਈ ਬੰਦਾ ਜਿਹਨੇ ਇਲੈਕਸ਼ਨ ਨਾ ਲੜਿਆ ਹੋਵੇ ਉਹਨੂੰ ਸਰਕਾਰ 'ਚ ਸ਼ਾਮਲ ਕੀਤਾ ਜਾ ਸਕਦਾ, ਪਰ ਉਹਨੂੰ ਇਹ ਆਪਣੀ ਬਹੁਮਤ ਜਿਹੜੀ ਹੈ ਕੁਝ ਸਮੇਂ ਦੇ ਵਿੱਚ ਸਿੱਧ ਕਰਨੀ ਹੁੰਦੀ ਹੈ ਕਿ ਉਹ ਇਲੈਕਸ਼ਨ ਜਿੱਤ ਗਿਆ। ਭਾਵ ਕਿ ਅਗਰ ਉਹਨੂੰ ਪਹਿਲਾਂ ਹੀ ਮੰਤਰੀ ਦਾ ਅਹੁਦਾ ਦੇ ਦਿੱਤਾ ਗਿਆ ਜਾਂ ਮੰਤਰੀ ਮੰਡਲ 'ਚ ਸ਼ਾਮਲ ਕਰ ਲਿਆ, ਪਰ ਉਹਨੂੰ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹ ਜ਼ਰੂਰ ਫੇਸ ਕਰਨਾ ਪੈਂਦਾ ਔਰ ਉਹਨੂੰ ਜਿੱਤਣਾ ਵੀ ਪੈਂਦਾ, ਉਹਨੂੰ ਆਪਣੀ ਜਿੱਤ ਜਿਹੜੀ ਆ ਉਹ ਯਕੀਨੀ ਬਣਾਉਣੀ ਪੈਂਦੀ ਆ। ਹੁਣ ਜਿੱਥੇ 200 ਸੀਟਾਂ ਚੋਂ 115 ਸੀਟਾਂ ਜਿਹੜੀਆਂ ਉਹ ਭਾਜਪਾ ਲੈ ਗਈ, ਉਹਨਾਂ ਨੇ ਗਵਰਨਮੈਂਟ ਬਣਾ ਲਈ, ਤਾਂ ਕਾਂਗਰਸ ਹੁਣ ਇਹਦਾ ਵਿਰੋਧ ਕਰ ਰਹੀ ਹੈ। ਕਾਂਗਰਸ ਦੇ ਵਿਰੋਧ ਦਾ ਇਹ ਕਾਰਨ ਹੈ ਕਿ ਇਦਾਂ ਕਰਨ ਦੇ ਨਾਲ ਤੁਸੀਂ ਵੋਟਰਸ ਨੂੰ ਇਨਫਲੂਐਂਸ ਕਰ ਰਹੇ ਹੋ, ਤੁਸੀਂ ਉਹਨਾਂ ਨੂੰ ਜਿਹੜਾ ਉਹ ਪ੍ਰਭਾਵਿਤ ਕਰ ਰਹੇ ਹੋ ਕਿ ਅਸੀਂ ਤਾਂ ਜਿਹੜਾ ਤੁਹਾਡਾ ਕੈਂਡੀਡੇਟ ਆ ਉਹਨੂੰ ਪਹਿਲਾਂ ਹੀ ਚੁਣ ਲਿਆ, ਉਸ ਕੈਂਡੀਡੇਟ ਨੂੰ ਤਾਂ ਅਸੀਂ ਮੰਤਰੀ ਮੰਡਲ ਦੇ ਵਿੱਚ ਪਹਿਲਾਂ ਹੀ ਸ਼ਾਮਲ ਕਰ ਲਿਆ। ਤਾਂ ਲੋਕ ਜਿਹੜੇ ਆ ਉਹ ਇਨਫਲੂਐਂਸ ਦੇ ਵਿੱਚ ਉਹ ਇਸ ਗੱਲ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਵਾ ਉਹ ਉਹਨਾਂ ਨੂੰ ਵੋਟ ਪਾਣਗੇ, Surendra Pal Singh TT ਹੋਣਾ ਨੂੰ, ਕਾਂਗਰਸ ਦਾ ਇਹ ਕਹਿਣਾ। ਉਧਰ ਦੂਜੇ ਪਾਸੇ ਕਾਂਗਰਸ ਨੇ ਗੁਰਮੀਤ ਸਿੰਘ ਕੂਨਰ ਮਰਹੂਮ, ਉਹਨਾਂ ਦੇ ਬੇਟੇ ਰੁਪਿੰਦਰ ਸਿੰਘ ਕੂਨਰ ਨੂੰ ਜਿਹੜਾ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਹੋਇਆ। ਇਲੈਕਸ਼ਨਸ ਜਿਹੜੇ ਆ ਉਹ ਹਜੇ ਹੋਣੇ ਆ, ਰਿਜ਼ਲਟ ਅਜੇ ਆਉਣਾ, ਪਰ ਇਸ ਸਭ ਦੇ ਵਿੱਚ ਜਿਹੜਾ ਸੁਰਿੰਦਰਪਾਲ ਸਿੰਘ ਜਿਨ੍ਹਾਂ ਨੇ ਅਜੇ ਇਲੈਕਸ਼ਨ ਲੜਨੇ ਆ, ਉਹਨਾਂ ਨੂੰ ਰਾਜਸਥਾਨ ਗਵਰਨਮੈਂਟ ਦੇ ਵਿੱਚ ਜਿਹੜਾ ਸਟੇਟ ਕੈਬਨਿਟ ਰੈਂਕ ਦਾ ਇੱਕ ਜਿਹੜਾ ਅਹੁਦਾ ਉਹ ਦੇ ਦਿੱਤਾ ਗਿਆ। ਹੁਣ ਇਹ ਜਿਹੜੇ Surendra Pal Singh TT ਆ, ਇਹ ਭਾਜਪਾ ਗਵਰਨਮੈਂਟ ਵੇਲੇ ਜਿਹੜਾ ਇਹ ਤੋਂ ਪਹਿਲਾਂ ਵੀ ਕਈ ਵਾਰ ਜਿਹੜੇ ਆ ਇਹ ਮੰਤਰੀ ਰਹਿ ਚੁੱਕੇ ਆ।
ਇਹਨਾਂ ਕੋਲ ਇੱਕ ਵਾਰੀ ਐਗਰੀਕਲਚਰ ਮਿਨਿਸਟਰੀ ਰਹੀ ਹੈ, ਉਸ ਤੋਂ ਬਾਅਦ ਇਹਨਾਂ ਕੋਲ ਕੋਲ ਐਂਡ ਮਾਈਨਸ ਦਾ ਜਿਹੜਾ ਮਹਿਕਮਾ ਉਹ ਵੀ ਰਿਹਾ। ਇਹ ਤੋਂ ਪਹਿਲਾਂ ਇਹ ਇੱਕ ਵਾਰ ਕਿਸੇ ਬੋਰਡ ਦੇ ਚੇਅਰਮੈਨ ਵੀ ਰਹਿ ਚੁੱਕੇ ਆ ਔਰ ਹੁਣ ਇੱਕ ਵਾਰ ਫੇਰ ਤੋਂ ਇਲੈਕਸ਼ਨਸ ਤੋਂ ਪਹਿਲਾਂ ਇਹਨਾਂ ਨੂੰ ਜਿਹੜਾ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਤੇ ਕਾਂਗਰਸ ਦਾ ਇਹ ਇਲਜ਼ਾਮ ਹੈ ਕਿ ਇਹ ਇਨਫਲੂਐਂਸ ਕਰਨ ਲਈ, ਵੋਟਰਸ ਨੂੰ ਜਿਹੜਾ ਪ੍ਰਭਾਵਿਤ ਕਰਨ ਵਾਸਤੇ ਇਦਾਂ ਕੀਤਾ ਗਿਆ ਤਾਂ ਜੋ ਜਿਹੜੇ ਵੋਟਰਸ ਆ ਉਹ ਮਜਬੂਰ ਹੋ ਜਾਣ ਕਿ ਹੁਣ ਜਿਹੜੀ ਵੋਟ ਹੈ ਅਸੀਂ ਭਾਜਪਾ ਨੂੰ ਹੀ ਦੇਣੀ ਆ, ਕਿਉਂਕਿ ਸਾਡੇ ਹਲਕੇ ਦਾ ਜਿਹੜਾ ਉਮੀਦਵਾਰ ਆ ਉਹਨੂੰ ਤਾਂ ਸਰਕਾਰ ਨੇ ਮੰਤਰੀ ਮੰਡਲ 'ਚ ਪਹਿਲਾਂ ਹੀ ਸ਼ਾਮਲ ਕਰ ਲਿਆ।
Subscribe to Oneindia channel and never miss an update.